ਹਾਂਜੀ ਮਿੱਤਰੋ, ਅੱਜ ਬਾਈ ਹੋਰਾਂ ਨੂੰ ਏਸੀ ਵਾਲੀ ਕੰਬਾਈਨ ਦਿੱਤੀ ਆ ਤੇ ਇਹਦੇ ਕਣੀ ਹੋ ਗਈਆਂ ਵਧਾਈਆਂ।
ਆਏ ਤਾਂ ਉੱਥੇ ਬਣਵਾਵਾਂਗੇ ਆਰਤੀ ਵਾਲੇ।
ਕਰ ਲੋ ਸਾਈਨ ਸੁਮਣਾ, ਫਾਇਰ ਫੂਰ ਕਰਤੇ, ਐਨ ਓਕੇ ਹੋਇਆ ਪਿਆ ਕੰਮ।
ਹਾਂ ਜੀ, ਮੈਂ ਓਕੇ ਸੀ ਤੁਹਾਡੇ।
ਸਾਨੂੰ ਸ਼ਾਮ ਦਾ ਟਾਈਮ ਹੈ, ਓਕੇ ਜਮਾ ਐਨ ਰੈਡੀ ਕਰਤੀ ਮਸ਼ੀਨ ਅਸੀਂ ਨੇ, ਹਨਾ। ਵਧਾਈਆਂ ਹੋ ਗਈਆਂ, ਜਮਾ ਖੁਸ਼ ਹੋ?
ਹਾਂ ਜੀ, ਹਾਂ ਹਾਂ, ਠੀਕ ਹੈ ਜੀ ਬਾਈ ਜੀ।
ਗੋਰੇ ਹੋਰੀ ਕਹਿੰਦੇ ਪਹਿਲਾਂ ਵੀ ਅਸੀਂ ਨੇ ਏਸੀ ਵਾਲੀ ਵੀਡੀਓ ਉੱਤੇ ਪਾਈ ਸੀ ਹਨਾ, ਉਹਦੇ ਲਾਈਨ ਵਾਲੀ ਫੁੱਲ ਚੱਲੀ।
ਹਾਂ ਜੀ, ਹਾਂ ਜੀ, ਹਾਂ।
ਕਹਿੰਦਾ ਹੁਣ ਦਿਖਾਉਣੇ ਆ ਵੀ ਇਹਦੀ, ਆ ਜਾਓ ਏਸੀ ਵਾਲੀ ਦਾ ਰਿਵਿਊ ਲਈਏ। ਇੱਧਰ ਸੰਗਤ ਸਾਰੀ ਖੜੀ ਆ। ਤੁਹਾਡੇ ਵਾਲੀ ਮਸ਼ੀਨ ਦੀ ਕਦੋਂ ਵਾਰੀ ਹੈ? ਕੱਲ ਨੂੰ। ਚੱਲ ਫਿਰ ਤਾਂ ਕੋਈ ਗੱਲ ਨਹੀਂ, ਟਿਕਾਈ ਨਾਲ ਆ ਜਿਓ। ਸਾਨੂੰ ਬਈ ਆਹ ਬਾਈ ਹੋਰਾਂ ਨੇ ਏਸੀ ਵਾਲੀ ਕੰਬਾਈਨ ਲੈਤੀ ਸੀ, ਆਪਾਂ ਨੇ ਦਵਾਈ ਆ।
ਐਂ ਕਰੋ, ਮੈਂ ਮਸ਼ੀਨ ਫਿਰ ਤੋਰਦਾ ਹੈ,
ਤੇ ਆਹ ਦੇਖੋ
ਹਾਂ, ਆਹ ਤੁਸੀਂ ਜਿੰਨੇ
ਤੁਸੀਂ ਉਥੋਂ
ਬਈ ਜਮਾ ਐਨੋ ਕਰਤੀ ਮੈਟਿੰਗ ਮੂਟਿੰਗ ਓਕੇ।
ਕਹਿੰਦੇ ਖਾਣੀ ਹੈ ਜੇ ਖਾ ਲਓ ਰੋਟੀ ਤੇ ਦੂਜੀ ਪੈਕ ਕਰ ਦੇਣਗੇ।
ਆਜੋ ਜਾਨ, ਆਜੋ ਉੱਤੇ ਚੱਲੀਏ, ਆਜੋ ਦਿਖਾਈਏ, ਲਾਓ
ਬਾਹਰ
ਪੈਕ ਕਰ ਲਓ।
ਲਾਈਟਾਂ ਲੁੱਟਾਂ,
ਖਾ ਲਿਓ ਜਿੱਥੇ ਕਿਸੇ
ਹਾਂ ਹਾਂ
ਸਿੱਖੋ ਯਾਰ ਤੁਸੀਂ ਜਾਨ, ਆਜੋ।
ਢਾਬੇ ਤੇ ਖੜੇ, ਸਾਰੀ ਪੈਕ ਕਰਾ ਲਿਓ।
ਹਾਂ, ਹਲੇ ਹਾਂ,
ਹਾਂ ਮੁੰਡੇ ਪੂਰੇ ਸ਼ੌਂਕੀ ਨੇ,
ਤੇ ਪੰਪ ਤੇ ਪਹਿਲੇ ਦੀ ਤੇਲ ਪਵਾ ਲਿਓ।
ਇੱਥੇ ਨਾਲ ਹੀ ਬਾਈ।
ਆਪੇ ਚਲਾਇਆ ਕਰਾਂਗੇ ਕਹਿੰਦੇ ਹਨਾ,
ਹਾਂ ਹਾਂ, ਜਿਹੜਾ ਬੱਸ ਆਊਗਾ ਪਹਿਲਾ ਪੰਪ।
ਬਸ ਠੀਕ ਠੀਕ ਹੈ ਵੀਰੇ।
ਫੇਰ ਇਹ ਲੈਤੀ ਹੈ ਕਹਿੰਦਾ ਹੈ। ਓਕੇ ਆ ਜਾਨ, ਵੀਡੀਓ ਤਾਂ ਮੈਂ ਹੁਣ ਭੇਜ ਦੂੰਗਾ, ਗੱਲ ਕਿਹੜੀ ਕਰਦਾ ਵੀਡੀਓ ਆਪਾਂ ਇਹੀ ਕੰਮ ਤੇ ਆ ਭੇਜਣ ਦੀਆਂ।
ਨਾ ਕੋਈ ਗੱਲ ਨਹੀਂ।
ਲੈ ਗੋਰੇ, ਗੋਰੇ ਕਿਵੇਂ ਲੱਗਿਆ ਤੈਨੂੰ ਅੱਜ?
ਹਾਂਜੀ ਹਾਂਜੀ, ਮੈਂ ਬਹੁਤ ਵਧੀਆ ਜੀ, ਆ ਗਿਆ ਸੀ 11 ਕੁ ਵਜੇ ਬਾਈ ਜੀ।
ਕਿੰਨੇ ਵਜੇ ਆ ਗਿਆ ਸੀ ਤੂੰ? 11 ਵਜੇ ਆ ਗਿਆ ਸੀ, ਠੀਕ ਹੈ।
ਹਾਂਜੀ ਹਾਂ।
ਜਮਾਂ ਐਨ ਸੁਣਵਾਈ, ਚਾਹ ਪਾਣੀ ਐਨ ਓਕੇ, ਜਿਹੜੀਆਂ ਕਮੀਆਂ ਫਮੀਆਂ ਸੀ ਸਾਰੀਆਂ ਕੱਢ ਕੇ।
ਨਾ ਜੀ ਨਾ, ਬਹੁਤ ਵਧੀਆ ਬਾਈ ਜੀ। ਨਾ ਜੀ, ਸਾਰੀਆਂ ਕੱਢ ਕੇ ਆਏ ਹਾਂ।
ਵੈਸੇ ਤਾਂ ਟਾਈਮ ਨਾਲ ਹੀ ਚੱਲ ਪੈਂਦੀ ਅੱਜ ਮਸ਼ੀਨ।
ਹਾਂਜੀ ਹਾਂ ਹਾਂ, ਕਿਸਾਨ ਮੇਲੇ ਤੇ ਵਗ ਜੀ।
ਅਸੀਂ ਰਾਜਪੁਰੇ ਵਾਲਾ ਮੇਲਾ, ਕਿਸਾਨ ਮੇਲਾ ਦੇਖਣ ਵਾਗੇ, ਤਾਂ ਕਰਕੇ ਆਇਆ ਕੁਛ ਸਿੱਖਣ ਨੂੰ ਮਿਲ ਜਾਂਦਾ।
ਹਾਂਜੀ ਹਾਂ, ਚਲੋ ਬਾਈ ਉਹ ਵੀ ਵਧੀਆ ਹੈ। ਹਾਂਜੀ ਹਾਂ।
ਬਾਈ ਹੋਰਾਂ ਦੀ ਕਹਿੰਦਾ ਸ਼ੀਸ਼ੇ ਵਾਂਗੂ ਚਮਕਦੀ ਆ ਸਾਰੀ ਕਮੈਨ, ਹਨਾ, ਬਹੁਤ ਵਧੀਆ।
ਨਾ ਜੀ ਨਾ, ਹਾਂ, ਬਹੁਤ ਵਧੀਆ ਵੀਰੇ, ਬਹੁਤ ਵਧੀਆ, ਬਹੁਤ ਹੈ।
ਕਹਿੰਦਾ ਮੈਂ ਆ ਜਾਓ ਉੱਪਰ ਚੜ੍ਹ ਕੇ ਦੇਖਦੇ ਹਾਂ। ਆਓ ਜਾਨ, ਜਾਂਦੇ ਆ ਉੱਪਰ ਤੇ ਇੱਧਰ ਦਿਖਾਉਣੇ।
ਹਾਂ,
ਹਾਂਜੀ, ਤੁਹਾਡੀ ਕਦੋਂ ਤਿਆਰੀ ਆ ਜੀ ਏਸੀ ਵਾਲੀ ਕਮੈਨ ਲੈਣ ਦੀ? ਆ ਨਗਿੰਦਰ ਸਾਈਡ ਤੇ ਖੜੀ ਆ ਨਾ ਯਾਰ, ਏਸੀ ਵਾਲੀ ਦੀ ਹਾਂ ਨਾ ਕਰਾ ਲੈ ਕਿਤੇ ਕਹਿੰਦਾ ਹੈ।
ਕੱਪੜਾ ਮਾਰਨਾ ਇਹਦੇ।
ਕਿਉਂ ਗੁਰਪ੍ਰੀਤ? ਓਕੇ, ਅਗਲੀ ਵਾਰੀ ਤਿਆਰ ਹੈ। ਕਹਿੰਦੇ ਆਪਾਂ ਧੁੰਦਾਂ 'ਚ ਲੈ ਕੇ ਆਉਂਦੇ ਹੁੰਦੇ ਆ ਹਨਾ, ਆਪਾਂ ਧੁੰਦਾਂ 'ਚ ਲੈ ਕੇ ਆਉਂਦੇ ਹੁੰਦੇ ਆ।
ਹਾਂ ਹਾਂ, ਉਧਰ ਬਾਈ ਫਿਰ ਅੰਦਰੋਂ ਹੋਗਾ ਨਾ।
ਆ ਦੇਖ, ਕਹਿੰਦਾ ਫਿਰ ਸਿਆਲ 'ਚ ਸਾਨੂੰ ਗਰਮੀ ਤਾਂ ਲੱਗਦੀ ਨਹੀਂ ਹੈਗੀ, ਠੰਡ ਲੱਗਦੀ ਆ ਸਾਨੂੰ, ਕਹਿੰਦਾ ਠੰਡ ਵੇਲੇ ਲੈ ਕੇ ਜਾਵਾਂਗੇ ਏਸੀ।
ਆ ਜਾਓ ਬਾਈ ਹਾਂ।
ਖੋਲੋ ਦਰਵਾਜ਼ੇ, ਲਾ ਕਰੋ ਸਟਾਰਟ ਜਾਨ। ਓਕੇ ਆ ਜਮਾਇਣ?
ਹਾਂਜੀ ਹਾਂ, ਬਹੁਤ ਵਧੀਆ ਬਾਈ ਜੀ।
ਆ ਵਧੀਆ ਸੀਟ ਬਣਾ ਲਈ ਯਾਰ, ਇਸ ਤਰ੍ਹਾਂ ਬਣਾ ਦਾਂਗੇ ਆਪਾਂ।
ਹਾਂਜੀ।
ਲੱਕੜ ਦਾ ਗੱਦਾ ਬਣਾ ਕੇ ਕੰਡਕਟਰ ਸੀਟ ਰੱਖੋ। ਆ ਚਲਾ ਲਿਆ ਜਾਨ, ਆਹ ਚਲਾ ਲਿਆ ਬਾਈ ਹੋਰਾਂ ਨੇ। ਇੱਧਰ ਆ ਹੈ ਜਗਾੜ, ਠੀਕ ਹੈ। 149 ਸਿੱਖ ਤਾਂ ਕਦੇ ਆਪੇ ਜਾਂਦਾ ਹੈ। ਕੈਮਰਾ ਬੈਕ ਬੂਕ ਆ ਚੱਲ ਪੇ, ਆ ਗਈ ਨੌਲੇਜ। ਇੰਜਣ ਦੇ ਇੱਕ ਇੱਕ ਉੱਥੇ ਹਨਾ, ਹੌਲੀ ਹੌਲੀ ਸਾਰੀਆਂ ਸੋਚਾਂ ਸਿੱਖ ਜਾਏਗਾ ਤੂੰ, ਕਿ ਨਹੀਂ ਜਾਨ? ਓਕੇ ਹੈਗਾ ਨਾ। ਐਡਜਸਟੇਬਲ ਸਟੀਅਰਿੰਗ ਹੈ। ਆਹ ਕਾਹਦੇ ਵਾਸਤੇ ਦਿੱਤਾ ਹੋਇਆ ਇਹ?
ਪੈਰ ਧਰਨਾ।
ਆਹ ਪੈਰ ਧਰਨ ਨੂੰ ਸਪੋਰਟ ਹੈ, ਠੀਕ ਹੈ।
ਚੱਲ ਗਈ।
ਬਾਕੀ ਵੀ ਰਿਵਿਊ ਦਿਓ ਕਿਵੇਂ ਹੈ ਕੰਡਕਟਰ ਵਾਸਤੇ, ਉਧਰ ਸਾਈਡ ਤੇ ਉਹ ਰੱਖ ਲੈ।
ਹਾਂ ਜੀ, ਬਾਹਰਲੀ ਸਾਈਡ ਆ।
ਲੈ ਵੀ ਸਤਨਾਮ ਵਾਹਿਗੁਰੂ, ਧੰਨ ਗੁਰੂ ਅਮਰਦਾਸ ਇਹਨਾਂ ਨੂੰ ਵਾਧਾ ਕਰੇ ਪਰਮਾਤਮਾ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨੇ ਇਸ ਮਸ਼ੀਨ।
ਵਾਹਿਗੁਰੂ ਸੱਚੇ ਪਾਤਸ਼ਾਹ।
ਓਕੇ ਸਨ, ਓਕੇ ਹੈਗਾ ਨਾ, ਕਰਤੀ ਬਈ ਬਾਹਰ ਬੈਟਰੀ ਤੋਂ।
ਐ ਮਾਰਦੀ ਆ ਹਵਾ, ਹਵਾ ਵਾਲੀ ਦਾ ਡਿੱਕਾ ਐ, ਬਾਰਿਸ਼ ਬੂਰਸ਼ ਵਾਲੀ ਹੈ ਨਾ ਵੀਰੇ।
ਹਾਂ।
ਆਹ ਕੈਮਰੇ ਨੇ ਇਹਦੇ। ਕਿਵੇਂ ਗੋਰੇ ਫਿਰ?
ਬਹੁਤ ਵਧੀਆ ਵੀਰੇ।
ਖੁਸ਼ ਹੈ ਜਮਾ?
ਵਾਹ ਵਾਗੋ ਬਾਗ ਜੀ।
ਜਮਾ ਵਾਗੋ ਵਾਗ ਹੈ ਕਹਿੰਦਾ ਹੈ। ਚਲੋ ਪਰਮਾਤਮਾ ਤੁਹਾਨੂੰ ਯਾਰ ਧੰਨ ਭਾਗ ਆ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦਾ।
ਹਾਂ ਜੀ ਹਾਂ, ਇਹੀ ਗੱਲ।
ਆਪਣੇ ਤੇ ਵਿਸ਼ਵਾਸ ਕਰਿਆ ਬੰਦੇ ਨੇ, ਪਰ ਆਪਾਂ ਵਰਤਦੇ ਨੇ ਆਪਣੇ ਤੋਂ ਪਹਿਲਾਂ ਤੋਂ, ਪੱਕਾ ਕੰਮ ਹੈ, ਕੋਈ ਦਿੱਕਤ ਨਹੀਂ। ਅੱਛਾ ਤੇ ਰੋਟੀ ਰੂਟੀ ਖਾ ਕੇ ਹੁਣ ਚੱਲਦੇ ਆਂ ਬਈ ਅਸੀਂ। ਬਸ ਤੁਸੀਂ ਅੰਦਰ ਆਓ। ਆਹ ਦੇਤਾ ਬਈ ਵਿਸ਼ਾਲ ਵਾਲਿਆਂ ਨੇ ਬਿੱਲ ਕੱਟ ਕੇ ਇਹਨਾਂ ਨੂੰ। VISHAL 435।
ਠੀਕ ਹੈ ਜੀ।
ਓਕੇ ਜਾਣਾ। ਥੋੜੀ ਸੜਕ ਦੀ ਪ੍ਰੋਬਲਮ ਹੈ, ਕੋਈ ਗੱਲ ਨਹੀਂ, ਇਹਦੇ ਘਰੇ ਜਾ ਕੇ।
ਲਓ ਵੀ ਯਾਰ, ਸੁੱਕੇ ਥਾਂ ਚ ਉਤਰਨਾ ਪਊ ਹੁਣ ਤੁਹਾਨੂੰ।
ਹਾਂ, ਇੱਥੇ ਹੀ ਉਤਰ ਜਾਣਾ ਜਾਣਾ। ਹਾਂ, ਆ ਬਿੱਲ ਆ, ਤੁਸੀਂ ਫੜੋ।
ਹਾਂਜੀ। ਉਹਦੇ ਪੰਪ ਤੇ ਖੜ ਜਾਣਾ। ਹਾਂ ਵੀਰੇ ਫਿਰ।
ਹਾਂ, ਪੰਪ ਤੇ ਖੜਦੇ ਆ। ਓਕੇ ਆ ਕਹਿੰਦਾ ਬਾਈ ਗੋਰੇ।
ਹਾਂ ਵੀਰੇ, ਓਕੇ, ਚੰਗਾ ਵੀਰੇ।
ਚੰਗਾ ਵੀਰੇ। ਹਾਂ ਚੱਲ ਫਿਰ ਚੱਲਦੇ ਉਤਰਦੇ ਆਪਾਂ।
ਲਾਈਟਾਂ।
ਹਾਂ ਮੈਂ ਪਿਆ ਹੂੰਗਾ ਤੈਨੂੰ।
ਠੀਕ ਹੈ ਜੀ, ਠੀਕ ਹੈ ਜੀ।
ਚੰਗਾ ਠੀਕ ਆ, ਵੀਡੀਓ ਪਾ ਦੇ ਬਾਈ, ਮੁੰਡਾ ਕਹਿੰਦਾ। ਹਾਂ ਚਲੋ ਬਾਈ, ਉਹ ਘਰ ਲਾਤੀ ਦੂਜੀ ਮਸ਼ੀਨ ਇਹਨਾਂ ਨੇ ਅੱਗੇ। ਆ ਸਾਡੀ ਏਸੀ ਵਾਲੀ ਸੀ, ਕੱਢ ਲਈ ਅਸੀਂ ਨੇ। ਲੈ ਬੈਠੋ ਵੀ ਗੱਡੀ ਦੇ ਵਿੱਚ। ਚੰਗਾ ਗੋਰੇ, ਰੋਟੀ ਰੂਟੀ ਖਾ ਕੇ ਵਗ ਜਿਓ ਬਾਈ। ਓਕੇ ਖਾਲਸਾ ਜੀ, ਬਾਏ ਬਾਏ, ਟਾਟਾ।